ਲੁੱਟਾਂ ਖੋਹਾਂ ਨੂੰ ਠੱਲ ਪਾਉਣ ਲਈ ਬੇਗੋਵਾਲ ਪੁਲਿਸ ਵੱਲੋਂ ਵਿੱਢੀ ਮੁਹਿੰਮ ਤਹਿਤ ਅੱਜ ਫੇਰ ਖੋਹਾਂ ਕਰਨ ਵਾਲੇ ਦੋ ਨੌਜਵਾਨਾਂ ਨੂੰ ਨਕਦੀ, ਮੋਬਾਈਲ ਤੇ ਸਪਲੈਂਡਰ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ। ਇਸ ਸੰਬੰਧੀ ਰੱਖੀ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਬ ਡਿਵੀਜ਼ਨ ਭੁਲੱਥ ਦੇ ਡੀਐਸਪੀ ਕਰਨੈਲ ਸਿੰਘ ਨੇ ਦੱਸਿਆ ਕਿ ਐਸਐਸਪੀ ਕਪੂਰਥਲਾ ਸ਼੍ਰੀਮਤੀ ਵਤਸਲਾ ਗੁਪਤੇ ਦੀਆਂ ਹਦਾਇਤਾਂ ਤੇ ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀਆਂ ਖਿਲਾਫ ਆਰੰਭੀ ਮੁਹਿੰਮ ਤਹਿਤ ਬੇਗੋਵਾਲ ਪੁਲਿਸ ਨੇ ਇੱਕੋ ਦਿਨ ਵਿੱਚ ਦੋ ਖੋਹਾਂ ਕਰਨ ਵਾਲੇ ਪਲਸਰ ਸਵਾਰ ਦੋ ਨੌਜਵਾਨਾਂ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਉਹਨਾਂ ਦੱਸਿਆ ਕਿ ਫੜੇ ਗਏ ਨੌਜਵਾਨਾਂ ਕੋਲੋਂ ਮੋਬਾਈਲ ਫੋਨ, ਦਾਤਰ ਅਤੇ ਖੋਹ ਸਮੇਂ ਵਰਤਿਆ ਗਿਆ ਪਲਸਰ ਮੋਟਰਸਾਈਕਲ ਵੀ ਬਰਾਮਦ ਕਰ ਲਿਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਡੀਐਸਪੀ ਕਰਨੈਲ ਸਿੰਘ ਨੇ ਹੋਰ ਕੀ ਦੱਸਿਆ।
ਅਹ ਮਾਨਯੋਗ ਸ਼੍ਰੀਮਤੀ ਵਤਸਲਾ ਗੁਪਤਾ ਜੀ ਆਈਪੀਐਸ, ਐਸਐਸਪੀ ਸਾਹਿਬ ਕਪੂਰਥਲਾ ਜੀ ਵੱਲੋਂ ਜੋ ਲੁੱਟਾਂ ਖੋਹਾਂ ਅਤੇ ਚੋਰੀ ਕਰਨ ਵਾਲਿਆਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਕਾਰਵਾਈ ਕਰਦਿਆਂ ਜਿਹੜੀ ਬੇਗੋਵਾਲ ਪੁਲਿਸ ਨੂੰ ਅਹ ਲਗਾਤਾਰ ਹੀ ਜਿਹੜਾ ਇਹਦੇ ਵਿੱਚ ਕੰਮ ਕਰ ਰਹੇ ਹਨ, ਇੱਕ ਹੋਰ ਸਫਲਤਾ ਮਿਲੀ ਹੈ, ਜਿਸ ਦੌਰਾਨ ਇਹਨਾਂ ਨੇ ਦੋ ਵਿਅਕਤੀ ਰਵਿੰਦਰਪਾਲ ਸਿੰਘ ਸਨ of Surjit Singh ਵਾਸੀ ਤਲਵੰਡੀ ਕੂਕਾ ਅਤੇ ਅਮਨਜੋਤ ਸਿੰਘ ਸਨ of Surinder Singh ਵਾਸੀ ਤਲਵੰਡੀ ਕੂਕਾ ਨਾਂ ਦੇ ਅਹ, ਵਿਅਕਤੀਆਂ ਨੂੰ ਅਹ, ਕਾਬੂ ਕੀਤਾ, ਜਿਨ੍ਹਾਂ ਨੇ ਮਿਤੀ ਚੌਦਾਂ ਨੌ ਚੌਵੀ ਦੀ ਅਹ, ਸ਼ਾਮ ਨੂੰ ਕਰੀਬ ਸਾਢੇ ਅੱਠ ਵਜੇ ਇੱਕ ਸਿਕਰੀ ਮੋੜ ਦੇ ਲਾਗਿਓਂ ਜਿਹੜਾ ਪ੍ਰਵਾਸੀ ਅਹ, ਗੌਰਵ ਨਾਂ ਦਾ ਵਿਅਕਤੀ ਸੀ ਕੁਲਫੀਆਂ ਵੇਚਣ ਵਾਲਾ, ਉਹਦੇ ਪਾਸੋਂ ਸਾਢੇ ਸਤਾਰਾਂ ਸੌ ਰੁਪਇਆ ਜਿਹੜਾ ਖੋਹ ਕੀਤਾ ਸੀ ਦਾਤਰ ਦੀ ਨੋਕ ਦੇ ਉੱਤੇ। ਦਾਤਰ ਉਹਨੂੰ ਅਹ, ਡਰ ਦਿਖਾਇਆ ਸੀਗਾ ਦਾਤਰ ਦਾ। ਉਸ ਤੋਂ ਇਲਾਵਾ ਇਹਨਾਂ ਹੀ ਵਿਅਕਤੀਆਂ ਨੇ ਉਸੇ ਹੀ ਦਿਨ ਪਹਿਲਾਂ ਇੱਕ ਰਾਪੁਰ ਪੀਰ ਬਖਸ਼ ਰੋਡ ਦੇ ਉੱਪਰ ਸੈਲੀਬ੍ਰੇਸ਼ਨ ਪੈਲੇਸ ਦੇ ਲਾਗੇ ਅਹ, ਜਿਹੜੀ ਆ ਉਹ ਖੋਹ ਕੀਤੀ ਸੀਗੀ। ਉਹ ਨਿਰਮਲ ਸਿੰਘ ਨਾਂ ਦੇ ਵਿਅਕਤੀ ਦੇ ਵਾਸਤੇ ਜਿਹੜਾ ਮੋਟਰਸਾਈਕਲ ਤੇ ਜਾ ਰਿਹਾ ਸੀਗਾ, ਉਹਦੇ ਇਹਨਾਂ ਨੇ ਆਪਣੇ ਆਪਣੇ ਮੋਟਰਸਾਈਕਲ ਤੇ ਸਵਾਰ ਸੀ ਤੇ ਜਾਂਦੇ ਜਾਂਦੇ ਝਪਟ ਮਾਰ ਕੇ ਉਹਦੇ ਜਿਹੜਾ ਜੇਬ ਦੇ ਵਿੱਚੋਂ ਮੋਬਾਈਲ ਫੋਨ ਵੀ ਖੋਹ ਲਿਆ ਸੀ, ਜਿਸ ਸੰਬੰਧੀ ਸਾਡੇ ਇਹ ਦੋਨੇ ਮੁਕੱਦਮੇ ਦਰਜ ਸੀ ਤੇ ਇਹਨਾਂ ਨੂੰ ਕਾਫੀ ਅਹ, ਜਿਹੜੀ ਹੈਗੀ ਟੈਕਨੀਕਲ ਤਰੀਕੇ ਨਾਲ ਅਤੇ ਜਿਹੜੀ ਹੋਰ ਇਨਫੋਰਮੇਸ਼ਨ ਦੇ ਤਹਿਤ ਇਹਨੂੰ ਜਿਹੜਾ ਆ ਅਹ, ਕਾਰਵਾਈ ਕਰਦੇ ਸਬ ਇੰਸਪੈਕਟਰ ਰਣਜੀਤ ਸਿੰਘ, ਮੁੱਖ ਅਫਸਰ ਥਾਣਾ ਬੇਗੋਵਾਲ, ਅਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਅਹ, ਵਧੀਆ ਕਾਰਗੁਜ਼ਾਰੀ ਕਰਦੇ ਹੋਏ ਤੇ ਗ੍ਰਿਫਤਾਰ ਕੀਤਾ ਹੈਗਾ, ਜਿਨ੍ਹਾਂ ਪਾਸੋਂ ਚੋਰੀ ਕੀਤਾ ਮੋਬਾਈਲ ਫੋਨ, ਨਗਦੀ ਅਤੇ ਦਾਤਰ ਤੇ ਸਮੇਤ ਜਿਹੜਾ ਇਹਨਾਂ ਦਾ ਜਿਹੜਾ ਪਲਸਰ ਮੋਟਰਸਾਈਕਲ ਵਾਰਦਾਤ ਦੇ ਵਿੱਚ ਵਰਤਿਆ, ਉਹ ਰਿਕਵਰ ਕੀਤਾ ਜਾ ਚੁੱਕਾ ਹੈਗਾ ਅਤੇ ਇਹਨਾਂ ਦੀ ਜਿਹੜੀ ਹੈ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਹੋਰ ਕਿਹੜੀਆਂ ਵਾਰਦਾਤਾਂ ਕੀਤੀਆਂ ਅਤੇ ਇਹਨਾਂ ਦਾ ਅਪਰਾਧਿਕ ਪਿਛੋਕੜ ਕੀ ਹੈ।
ਸਰ, ਇਹਨਾਂ ਦਾ ਕੋਈ ਪਹਿਲਾਂ ਵੀ ਪਰਚਾ ਦਰਜ ਹੋਇਆ ਇਹਨਾਂ ਖਿਲਾਫ ਕੋਈ ਇੱਥੇ?
ਇਹਨਾਂ ਦੇ ਅ, ਅਮਨਜੋਤ ਦੇ ਖਿਲਾਫ ਪਹਿਲਾਂ ਮੁਕੱਦਮਾ ਦਰਜ ਹੈਗਾ, ਬਟ ਬਾਕੀ ਜਿਹੜੀ ਹੈਗੀ ਹੈ ਫਿਰ ਵੀ ਅਸੀਂ ਇਹਦਾ ਪ੍ਰੋਪਰ ਰਿਕਾਰਡ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਚੈਕਿੰਗ ਤੋਂ ਬਾਅਦ ਹੀ ਤੁਹਾਨੂੰ ਦੱਸਿਆ ਜਾਏਗਾ।